ਜਿਹੜੇ ਚੰਗੇ ਦਿਨ ਆ ਉਹ ਤਾਂ ਦੋ ਦਿਨ ਵੀ ਮਨਾਏ ਜਾ ਸਕਦੇ ਆ। ਦੀਵਾਲੀ ਤਾਂ ਲੋਕੀ ਸਾਲ ਭਰ ਉਡੀਕਦੇ ਰਹਿੰਦੇ ਆ, ਦੀਵਾਲੀ ਆਈ ਆਈ।
ਜੀ।
ਜਿਹੜੇ ਆਮ ਸਧਾਰਨ ਲੋਕ ਹੈ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ। ਹਿੰਦੁਸਤਾਨ 'ਚ ਸਭ ਤੋਂ ਪਿਆਰਾ ਤਿਉਹਾਰ ਹੈ ਜਿਹੜਾ ਦੀਵਾਲੀ ਦਾ ਹੀ ਮੰਨਿਆ ਜਾਂਦਾ। ਜਦੋਂ ਦੋ ਦਿਨ ਵੀ ਮਨਾ ਲਿਆ ਜਾਵੇ ਕੋਈ ਬੁਰੀ ਗੱਲ ਨਹੀਂ, ਚੰਗੀ ਗੱਲ ਹੈ। ਪਹਿਲਾਂ ਤਾਂ ਇਹ ਹੈ ਕਿ ਦੀਵਾਲੀ ਦਾ ਤਿਉਹਾਰ ਅੱਜ ਵੀ ਹੈ ਔਰ ਕੱਲ੍ਹ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕੱਲ੍ਹ ਖਾਸ ਗੱਲ ਇਹ ਹੈ ਕਿ ਬੰਦੀ ਛੋੜ ਦਿਵਸ ਹੈ ਤੇ ਦੀਵਾਲੀ ਦਾ ਤਿਉਹਾਰ ਮਨਾਇਆ ਜਾਏਗਾ, ਕਿਉਂਕਿ ਦੁਨੀਆ ਭਰ 'ਚ ਬੈਠਾ ਸਿੱਖ ਪੰਜਾਬੀ ਭਾਈਚਾਰਾ ਉਹ ਦਿਵਸ ਲਈ ਵੀ ਨਤਮਸਤਕ ਹੁੰਦਾ ਹੈ, ਕਿਉਂਕਿ ਇਹਦਾ ਬਹੁਤ ਵੱਡਾ ਇਤਿਹਾਸਕ ਪਿਛੋਕੜ ਹੈ।
ਇੱਥੇ ਇੱਕ ਪਾਸੇ ਪੂਰੇ ਦੇਸ਼ ਭਰ ਦੇ ਵਿੱਚ ਦੀਵਾਲੀ ਦੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ, ਤਾਂ ਉੱਥੇ ਇੱਕ ਪਾਸੇ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਗਏ ਨੇ ਲੋਕ। ਉੱਥੇ ਦੀਵਾਲੀ ਕਿਹੋ ਜਿਹੀ ਹੈ? ਕਿਹਾ ਜਾ ਰਿਹਾ ਕਿ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਹਜੇ ਵੀ ਨਾਜ਼ੁਕ ਬਣੀ ਹੋਈ ਹੈ।
ਪੰਜਾਬੀਆਂ ਦੇ ਪਿੰਡਾਂ ਵਾਲਿਆਂ ਦੇ ਘਰ ਰਹੇ ਤੇ ਨਾ ਖੇਤ ਰਹੇ, ਤੇ ਫਿਰ ਦੀਵਾਲੀ ਕਾਹਦੀ? ਦੀਵਾਲੀ ਜਿਹੜੀ ਹੈਗੀ ਹੈ ਦੋ ਹੀ ਕਾਰਨਾਂ ਕਰਕੇ ਮਨਾਈ ਜਾਂਦੀ ਹੈ, ਘਰਾਂ ਦੀ ਖੁਸ਼ੀਆਂ ਤੇ ਖੇੜਿਆਂ ਲਈ, ਔਰ ਦੂਜੀ ਜਿਹੜਾ ਫਸਲਾਂ ਦਾ ਤਿਉਹਾਰ। ਖੇਤਾਂ 'ਚ ਫਸਲਾਂ ਰੁੜ ਗਈਆਂ, ਅੱਧਾ ਪੰਜਾਬ ਤਾਂ ਹੜ੍ਹਾਂ 'ਚ ਹੀ ਰੁੜ ਗਿਆ। ਉਹਦੇ ਚੱਲਦਿਆਂ ਹੀ ਆਪਾਂ ਕਹਿ ਰਹੇ ਹਾਂ ਕਿ ਪੰਜਾਬੀ ਕਾਹਦੀ ਦੀਵਾਲੀ ਮਨਾਉਣ, ਨਾ ਘਰ ਰਹੇ ਤੇ ਨਾ ਖੇਤ। ਜਦੋਂ ਇਸ ਤਰ੍ਹਾਂ ਦੀ ਹਾਲਤ ਬਣੀ ਵੀ ਹੈ ਤਾਂ ਕਿਸਾਨ ਕੀ ਹੈ, ਮੰਡੀਆਂ ਜਿਹੜੇ ਕਿਸਾਨ ਬੈਠੇ ਆ ਉਹਨਾਂ ਦੀਆਂ ਮੰਡੀਆਂ 'ਚ ਫਸਲਾਂ ਨਹੀਂ ਵਿਕ ਰਹੀਆਂ। ਕਿਉਂ? ਕਹਿੰਦੇ ਜੀ ਝੋਨੇ ਦੀ ਨਮੀ ਜ਼ਿਆਦਾ ਹੈ। ਪਹਿਲਾਂ ਤਾਂ ਫਸਲਾਂ ਮੰਡੀਆਂ 'ਚ ਲਿਆਉਣ ਜੋਗੀਆਂ ਨਹੀਂ ਰਹੀਆਂ, ਤੇ ਜਿਨ੍ਹਾਂ ਨੇ ਮੰਡੀਆਂ 'ਚ ਲਿਆਂਦੀਆਂ ਉਹਨਾਂ ਦੀਆਂ ਮੰਡੀਆਂ 'ਚ ਲਿਆਂਦੀਆਂ ਫਸਲਾਂ ਨਹੀਂ ਵਿਕਦੀਆਂ।
ਜੀ।
ਦੇਖੋ,
ਕਿ ਜਿਹੜੀਆਂ ਸਰਕਾਰਾਂ ਰਾਜ ਨੂੰ ਸਬਸਿਡੀਆਂ ਦੇ ਰਹੀਆਂ ਨੇ ਬਿਜਲੀ ਦੀਆਂ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਕਾਫੀ ਜ਼ਿਆਦਾ ਸਖਤ ਹੋ ਗਈ ਹੈ ਤੇ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਝਾੜ ਪਾਈ ਹੈ।
ਦਸ ਹਜ਼ਾਰ ਕਰੋੜ ਰੁਪਏ ਦਾ ਬੋਝ ਇਸ ਵੇਲੇ ਬਿਜਲੀ ਸਬਸਿਡੀ ਦਾ ਜਿਹੜਾ ਪਾਵਰਕਾਮ ਤੇ ਪਿਆ ਹੋਇਆ। ਦਸ ਹਜ਼ਾਰ ਕਰੋੜ ਦਾ ਬੋਝ ਜਿਹੜਾ ਹੈਗਾ, ਕਿਵੇਂ ਸਰਕਾਰਾਂ ਉਹ ਬੋਝ ਚੁੱਕਣਗੀਆਂ? ਕਿਉਂਕਿ ਪੈਸਾ ਤਾਂ ਸਰਕਾਰਾਂ ਵੱਲੋਂ ਹੀ ਆਉਣਾ ਹੈ। ਤਾਂ ਕੇਂਦਰ ਇੱਕ ਤਰੀਕੇ ਨਾਲ ਦਬਾਅ ਬਣਾ ਰਿਹਾ ਕਿ ਤੁਸੀਂ ਜਿਹੜੇ ਰਾਜ ਹੈਗੇ ਜਿਹੜੇ ਵੱਡੀਆਂ ਸਬਸਿਡੀਆਂ ਦੇ ਰਹੇ ਹੋ, ਆਪਣੀਆਂ ਸਬਸਿਡੀਆਂ ਖਤਮ ਕਰੋ। ਸੋ ਇੱਕ ਤਾਂ ਉਹਨਾਂ ਰਾਜਾਂ ਲਈ ਵੀ ਖਤਰੇ ਦੀ ਘੰਟੀ ਹੈ ਜਿਹੜੇ ਵੱਡੀਆਂ ਸਬਸਿਡੀਆਂ ਦੇ ਬਿੱਲ ਲੈ ਕੇ ਬੈਠੇ ਆ। ਉਹ ਕਹਿੰਦੇ ਜਾਂ ਤਾਂ ਅਦਾਇਗੀ ਕਰੋ ਤੇ ਨਹੀਂ ਜਿਹੜਾ ਹੈਗਾ ਬਿਜਲੀ ਦੇ ਬਿੱਲ ਲਾਓ।
News ਬਿਹਾਈਂਡ news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ ਬੀਬਾ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਕੱਲ੍ਹ ਨੂੰ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ। ਹਾਲਾਂਕਿ ਕਿਹਾ ਜਾ ਰਿਹਾ ਕੱਲ੍ਹ ਨੂੰ ਦੀਵਾਲੀ ਵੀ ਮਨਾਈ ਜਾਣੀ ਹੈ, ਪਰ ਕਈ ਲੋਕਾਂ ਦੇ ਵਿੱਚ ਹਲੇ ਤੱਕ ਇਹ ਭੰਬਲ ਭੂਸਾ ਬਣਿਆ ਹੋਇਆ ਹੈ ਕਿ ਦੀਵਾਲੀ ਅੱਜ ਵੀ ਹੈ ਤੇ ਲੋਕ ਕਨਫਿਊਜ਼ ਨੇ ਕਿ ਅੱਜ ਮਨਾਉਣ ਜਾਂ ਫਿਰ ਕੱਲ੍ਹ ਮਨਾਉਣ।
ਦੇਖੋ, ਬੜਾ ਦਿਲਚਸਪ ਸਵਾਲ ਹੈ ਤੁਹਾਡਾ। ਜਿਹੜੇ ਚੰਗੇ ਦਿਨ ਆ ਉਹ ਤਾਂ ਦੋ ਦਿਨ ਵੀ ਮਨਾਏ ਜਾ ਸਕਦੇ ਆ। ਦੀਵਾਲੀ ਤਾਂ ਲੋਕੀ ਸਾਲ ਭਰ ਉਡੀਕਦੇ ਰਹਿੰਦੇ ਆ, ਦੀਵਾਲੀ ਆਈ ਆਈ।
ਜੀ
ਜਿਹੜੇ ਆਮ ਸਧਾਰਨ ਲੋਕ ਹੈ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ। ਹਿੰਦੁਸਤਾਨ 'ਚ ਸਭ ਤੋਂ ਪਿਆਰਾ ਤਿਉਹਾਰ ਹੈ ਜਿਹੜਾ ਦੀਵਾਲੀ ਦਾ ਹੀ ਮੰਨਿਆ ਜਾਂਦਾ, ਜਦੋਂ ਹਰ ਸਧਾਰਨ ਬੰਦੇ ਤੋਂ ਲੈ ਕੇ ਵੱਡੇ ਤੋਂ ਵੱਡਾ ਕਾਰੋਬਾਰ ਵੀ ਖੁਸ਼ ਨਾਲ, ਕਾਰੋਬਾਰੀਆਂ ਨੇ ਆਪਣਾ ਕਾਰੋਬਾਰ ਚਮਕਾਉਣੇ ਹੁੰਦੇ ਆ ਤੇ ਜਿਹੜੇ ਸਧਾਰਨ ਲੋਕ ਹੈ ਉਹਨਾਂ ਦੀ ਜ਼ਿੰਦਗੀ 'ਚ ਜਿਹੜੇ ਹਨੇਰੇ ਹੁੰਦੇ ਆ, ਸ਼ਾਇਦ ਉਹਨਾਂ ਨੂੰ ਲੱਗਦਾ ਕਿ ਲਕਸ਼ਮੀ ਪੂਜਾ ਕਰਨ ਦੇ ਨਾਲ, ਰੋਸ਼ਨੀਆਂ ਕਰਨ ਦੇ ਨਾਲ ਸਾਡੇ ਵੀ ਜ਼ਿੰਦਗੀ 'ਚ ਰੋਸ਼ਨੀ ਪਰਤੇਗੀ। ਸੋ ਦੋ ਦਿਨ ਵੀ ਮਨਾ ਲਿਆ ਜਾਵੇ ਕੋਈ ਬੁਰੀ ਗੱਲ ਨਹੀਂ, ਚੰਗੀ ਗੱਲ ਹੈ। ਪਹਿਲਾਂ ਤਾਂ ਇਹ ਹੈ ਕਿ ਦੀਵਾਲੀ ਦਾ ਤਿਉਹਾਰ ਅੱਜ ਵੀ ਹੈ ਔਰ ਕੱਲ੍ਹ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕੱਲ੍ਹ ਖਾਸ ਗੱਲ ਇਹ ਹੈ ਕਿ ਬੰਦੀ ਛੋੜ ਦਿਵਸ ਹੈ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬਕਾਇਦਾ ਐਲਾਨ ਕੀਤਾ ਗਿਆ ਕਿ ਕੱਲ੍ਹ ਬੰਦੀ ਛੋੜ ਦਿਵਸ ਤੇ ਦੀਵਾਲੀ ਦਾ ਤਿਉਹਾਰ ਮਨਾਇਆ ਜਾਏਗਾ, ਕਿਉਂਕਿ ਦੁਨੀਆ ਭਰ 'ਚ ਬੈਠਾ ਸਿੱਖ ਪੰਜਾਬੀ ਭਾਈਚਾਰਾ ਉਹ ਦਿਵਸ ਲਈ ਵੀ ਨਤਮਸਤਕ ਹੁੰਦਾ ਹੈ, ਕਿਉਂਕਿ ਇਹਦਾ ਬਹੁਤ ਵੱਡਾ ਇਤਿਹਾਸਕ ਪਿਛੋਕੜ ਹੈ। ਛੇਵੇਂ ਗੁਰੂ ਸਾਹਿਬਾਨ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਬਾਹਰ ਨਿਕਲੇ ਤਾਂ ਉਹ ਬਵੰਜਾ ਰਾਜੇ ਜਿਹੜੇ ਉੱਥੇ ਕਿਲ੍ਹੇ 'ਚ ਕੈਦ ਸੀ ਉਹਨਾਂ ਨੂੰ ਰਿਹਾ ਕਰਵਾ ਕੇ ਬਾਹਰ ਆਏ, ਤਾਂ ਉਸ ਖੁਸ਼ੀ 'ਚ ਉਹਨਾਂ ਨੇ ਆਏ ਸਾਰੇ ਜੋ ਦਰਬਾਰ ਸਾਹਿਬ ਅੰਮ੍ਰਿਤਸਰ ਹਰਿਮੰਦਰ ਸਾਹਿਬ ਪਹੁੰਚੇ ਤਾਂ ਗੁਰੂ ਸਾਹਿਬਾਨ ਨੂੰ ਉੱਥੇ ਆ ਕੇ ਉਹਨਾਂ ਨੇ ਦਰਬਾਰ ਸਾਹਿਬ ਆ ਕੇ ਮੱਥਾ ਟੇਕਿਆ। ਤਾਂ ਉਸ ਤੋਂ ਪਹਿਲਾਂ ਜਿਹੜਾ ਸਿੱਖ ਭਾਈਚਾਰਾ ਸੀ ਉਹਨਾਂ ਦੀ ਆਮਦ ਦੀ ਖੁਸ਼ੀ ਦੇ ਵਿੱਚ ਘਿਓ ਦੇ ਦੀਪ ਜਗਾਏ ਗਏ। ਉਦੋਂ ਤੋਂ ਲੈ ਕੇ ਜਾਣੀ ਸਦੀਆਂ ਤੋਂ ਸਿੱਖ ਭਾਈਚਾਰਾ ਬੰਦੀ ਛੋੜ ਦਿਵਸ ਮਨਾਉਂਦਾ ਆ ਰਿਹਾ। ਬੜਾ ਵੱਡਾ ਇਤਿਹਾਸਕ ਪਿਛੋਕੜ ਤਾਂ ਹੈ ਹੀ ਹੈ, ਪਰ ਉਸ ਵੇਲੇ ਦਾ ਜਿਹੜਾ ਮੁਗਲ ਸਲਤਨਤ ਦਾ ਬੜਾ ਹੰਕਾਰੀ ਤੇ ਜ਼ਾਲਮ ਰਾਜਾ ਸੀ ਜਹਾਂਗੀਰ, ਉਸ ਵੱਲੋਂ ਜਿੱਦਾਂ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਗਿਆ ਸੀ, ਇੱਦਾਂ ਹੀ ਗੁਰੂ ਸਾਹਿਬਾਨ ਦੇ ਵੀ ਚੁਗਲਖੋਰਾਂ ਨੇ ਚੁਗਲੀਆਂ ਕੀਤੀਆਂ ਤੇ ਉਹਨਾਂ ਨੂੰ ਗਵਾਲੀਅਰ ਕਿਲ੍ਹੇ ਦੇ ਵਿੱਚ ਕੈਦ ਕਰ ਲਿਆ ਗਿਆ ਸੀ। ਪਰ ਸਿੱਖਾਂ ਦੇ ਰੋਹ ਨੂੰ ਦੇਖਦਿਆਂ ਹੋਇਆਂ ਸਮੇਂ ਦੀ ਹਕੂਮਤ ਨੂੰ ਗੁਰੂ ਸਾਹਿਬ ਨੂੰ ਤਾਂ ਰਿਹਾ ਕਰਨਾ ਹੀ ਪਿਆ ਤੇ ਪਰ ਨਾਲ ਗੁਰੂ ਸਾਹਿਬਾਨ ਜਿਹੜੇ ਗਏ ਬਵੰਜਾ ਜਿਹੜੇ ਰਾਜੇ ਆ ਉਹ ਲੈ ਕੇ ਬਾਹਰ ਆਏ। ਉਸ ਖੁਸ਼ੀ ਦੇ ਵਿੱਚ ਬੰਦੀ ਛੋੜ ਦਿਵਸ ਘਿਓ ਦੇ ਦੀਪਕ ਜਗਾਏ ਗਏ ਔਰ ਕੱਲ੍ਹ ਉਹੀ ਬੰਦੀ ਛੋੜ ਦਿਵਸ ਹੈ। ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ ਇਹ ਦਿਵਸ ਦੇ ਉੱਤੇ ਖੁਸ਼ੀ ਦੇ ਨਾਲ ਦੀਪ ਵੀ ਜਗਾਏਗਾ, ਆਪਣੇ ਆਪਣੇ ਗੁਰੂ ਘਰਾਂ ਜਾ ਕੇ ਨਤਮਸਤਕ ਵੀ ਹੋਏਗਾ ਔਰ ਜਿਹੜਾ ਦੀਵਾਲੀ ਦਾ ਤਿਉਹਾਰ ਵੀ ਮਨਾਇਆ ਜਾਏਗਾ। ਸੋ ਦੀਵਾਲੀ ਦਾ ਤਿਉਹਾਰ ਦੋ ਦਿਨ ਤੇ ਕੱਲ੍ਹ ਜਿਹੜਾ ਹੈਗਾ ਬੰਦੀ ਛੋੜ ਦਿਵਸ ਵੀ ਦੁਨੀਆ ਭਰ 'ਚ ਬੈਠਾ ਜਿਹੜਾ ਪੰਜਾਬੀ ਸਿੱਖ ਭਾਈਚਾਰਾ ਉਹ ਦਿਵਸ ਨੂੰ ਇਤਿਹਾਸਕ ਦਿਵਸ ਦੇ ਤੌਰ ਤੇ ਮਨਾ ਰਿਹਾ। ਜੀ
ਜੀ ਸਿੱਧੂ ਸਾਹਿਬ, ਦੂਜੇ ਪਾਸੇ ਗੱਲ ਕੀਤੀ ਜਾਵੇ, ਜਿੱਥੇ ਇੱਕ ਪਾਸੇ ਪੂਰੇ ਦੇਸ਼ ਭਰ ਦੇ ਵਿੱਚ ਦੀਵਾਲੀ ਦੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ, ਤਾਂ ਉੱਥੇ ਇੱਕ ਪਾਸੇ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਗਏ ਨੇ ਲੋਕ। ਉੱਥੇ ਦੀਵਾਲੀ ਕਿਹੋ ਜਿਹੀ ਹੈ? ਕਿਹਾ ਜਾ ਰਿਹਾ ਕਿ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਹਜੇ ਵੀ ਨਾਜ਼ੁਕ ਬਣੀ ਹੋਈ ਹੈ।
ਅਹਿਮ ਸਵਾਲ ਹੈ ਬੀਬਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੀ, ਪੰਜਾਬ ਤਾਂ ਦੇਖੋ ਪਿੰਡਾਂ ਦਾ ਤੇ ਕਿਸਾਨਾਂ ਦਾ ਹੀ ਸੂਬਾ ਹੈ। ਜੇ ਦੇਖਿਆ ਜਾਏ ਜਿਸ ਤਰ੍ਹਾਂ ਦੀ ਤਰਾਸਦੀ ਪਿਛਲੇ ਸਮੇਂ 'ਚ ਹੜ੍ਹਾਂ ਕਾਰਨ ਬਣੀ ਹੈ, ਤੇ ਨਾ ਤਾਂ ਪੰਜਾਬੀਆਂ ਦੇ ਪਿੰਡਾਂ ਵਾਲਿਆਂ ਦੇ ਘਰ ਰਹੇ ਤੇ ਨਾ ਖੇਤ ਰਹੇ, ਤੇ ਫਿਰ ਦੀਵਾਲੀ ਕਾਹਦੀ? ਦੀਵਾਲੀ ਜਿਹੜੀ ਹੈਗੀ ਹੈ ਦੋ ਹੀ ਕਾਰਨਾਂ ਕਰਕੇ ਮਨਾਈ ਜਾਂਦੀ ਹੈ, ਘਰਾਂ ਦੀ ਖੁਸ਼ੀਆਂ ਤੇ ਖੇੜਿਆਂ ਲਈ, ਔਰ ਦੂਜੀ ਜਿਹੜਾ ਫਸਲਾਂ ਦਾ ਤਿਉਹਾਰ। ਖੇਤਾਂ 'ਚ ਫਸਲਾਂ ਰੁੜ ਗਈਆਂ, ਅੱਧਾ ਪੰਜਾਬ ਤਾਂ ਹੜ੍ਹਾਂ 'ਚ ਹੀ ਰੁੜ ਗਿਆ, ਫਸਲਾਂ ਤਾਂ ਬਰਬਾਦ ਹੋਈਆਂ ਹੋਈਆਂ, ਜ਼ਮੀਨਾਂ ਵੀ ਬਰਬਾਦ ਹੋ ਗਈਆਂ। ਇਸੇ ਤਰੀਕੇ ਨਾਲ ਹਜ਼ਾਰਾਂ ਘਰ ਬਰਬਾਦ ਹੋ ਗਏ, ਸੱਠ ਤੋਂ ਵਧੇਰੇ ਲੋਕ ਜਿਹੜਾ ਹੈਗਾ ਹੜ੍ਹਾਂ ਦੀ ਲਪੇਟ 'ਚ ਆ ਗਏ, ਮੌਤ ਦਾ ਸ਼ਿਕਾਰ ਹੋ ਗਏ। ਇਸ ਵੱਡੀ ਪੱਧਰ 'ਤੇ ਜਿਹੜੀ ਤਬਾਹੀ ਤੇ ਤਰਾਸਦੀ ਹੋਈ ਹੈ, ਉਹਦੇ ਚੱਲਦਿਆਂ ਹੀ ਆਪਾਂ ਕਹਿ ਰਹੇ ਹਾਂ ਕਿ ਪੰਜਾਬੀ ਕਾਹਦੀ ਦੀਵਾਲੀ ਮਨਾਉਣ, ਨਾ ਘਰ ਰਹੇ ਤੇ ਨਾ ਖੇਤ। ਕਿਉਂਕਿ ਦੀਵੇ ਦੇਖੋ ਜਦੋਂ ਜਗਾਏ ਜਾਂਦੇ ਆਪਾਂ ਸਾਰੇ ਜਾਣਦੇ ਹਾਂ ਰਵਾਇਤੀ ਤੌਰ 'ਤੇ ਖੇਤਾਂ ਦੇ ਅੰਦਰ ਵੀ ਪਿਛਲਾ ਜਿਹੜਾ ਪਿਛੋਕੜ ਹੈ, ਸੱਭਿਆਚਾਰ ਕਹਿ ਲਓ, ਧਾਰਮਿਕ ਕਹਿ ਲਓ, ਵੱਡੇ ਵਡੇਰਿਆਂ ਦੀ ਜਾਂਚ ਪੰਜਾਬੀਆਂ ਨੇ ਆਪਣੀਆਂ ਖੇਤਾਂ 'ਚ ਕਈ ਥਾਂ 'ਤੇ ਯਾਦਗਾਰਾਂ ਬਣਾਈਆਂ ਹੋਈਆਂ, ਉੱਥੇ ਦੀਵੇ ਜਗਾ ਕੇ ਆਉਂਦੇ ਆ, ਸੱਥਾਂ ਹੁੰਦੀਆਂ ਸਾਂਝੀਆਂ, ਉੱਥੇ ਦੀਵੇ ਜਗਾਉਂਦੇ ਆ।
ਜੀ,
ਪੁਰਾਣੇ ਖੂਹ ਵੀ ਕਈ ਪਿੰਡਾਂ 'ਚ ਅਜੇ ਪਏ, ਉਹਨਾਂ ਖੂਹਾਂ 'ਤੇ ਵੀ ਦੀਵੇ ਜਗਾਏ ਜਾਂਦੇ ਆ, ਸਾਂਝੀਆਂ ਥਾਵਾਂ 'ਤੇ ਦੀਵੇ ਜਗਾਏ ਜਾਂਦੇ ਆ। ਤੇ ਜਦੋਂ ਸੱਥਾਂ ਵੀ ਢਹਿ ਗਈਆਂ ਤੇ ਨਾ ਜਿਹੜੇ ਹੈਗੇ ਖੂਹ ਰਹੇ ਤੇ ਨਾ ਸਾਂਝੀਆਂ ਥਾਵਾਂ ਰਹੀਆਂ, ਤੇ ਫਿਰ ਦੀਵੇ ਜਗਣਗੇ ਤਾਂ ਕਿੱਥੇ ਜਗਣਗੇ? ਤੇ ਜਿਨ੍ਹਾਂ ਨੇ ਦੀਵੇ ਜਗਾਉਣੇ ਆ ਉਹਨਾਂ ਦੀ ਜੇਬ 'ਚ ਪੈਸਾ ਹੀ ਨਾ ਹੋਏ ਤਾਂ ਦੀਵੇ ਕਾਹਦੇ ਨਾਲ ਤੇ ਖੁਸ਼ੀਆਂ ਕਾਹਦੇ ਨਾਲ? ਇਹੋ ਜਿਹੀ ਸਥਿਤੀ ਦੇ ਵਿੱਚ ਇਸ ਵਾਰ ਦੀਵਾਲੀ ਦਾ ਜਿਹੜਾ ਤਿਉਹਾਰ ਹੈ, ਰਵਾਇਤੀ ਤਿਉਹਾਰ ਹੈ, ਜ਼ਰੂਰ ਜਿਹੜਾ ਹੈਗਾ ਆਪਣੇ ਆਪਣੇ ਢੰਗ ਤਰੀਕੇ ਨਾਲ ਸ਼ਹਿਰਾਂ ਤੇ ਪਿੰਡਾਂ 'ਚ ਮਨਾਇਆ ਜ਼ਰੂਰ ਜਾਏਗਾ, ਪਰ ਸਥਿਤੀ ਹੈ ਜਿਹੜੀ ਉਹ ਸਾਫ਼ ਹੈ। ਇਹ ਸਥਿਤੀ ਦੇ ਚੱਲਦਿਆਂ ਦੇਖੋ ਜਦੋਂ ਇਸ ਤਰ੍ਹਾਂ ਦੀ ਹਾਲਤ ਬਣੀ ਵੀ ਹੈ ਤਾਂ ਕਿਸਾਨ ਕੀ ਹੈ, ਮੰਡੀਆਂ ਜਿਹੜੇ ਕਿਸਾਨ ਬੈਠੇ ਆ ਉਹਨਾਂ ਦੀਆਂ ਮੰਡੀਆਂ 'ਚ ਫਸਲਾਂ ਨਹੀਂ ਵਿਕ ਰਹੀਆਂ। ਕਿਉਂ? ਕਹਿੰਦੇ ਜੀ ਝੋਨੇ ਦੀ ਨਮੀ ਜ਼ਿਆਦਾ ਹੈ। ਪਹਿਲਾਂ ਤਾਂ ਫਸਲਾਂ ਮੰਡੀਆਂ 'ਚ ਲਿਆਉਣ ਜੋਗੀਆਂ ਨਹੀਂ ਰਹੀਆਂ, ਤੇ ਜਿਨ੍ਹਾਂ ਨੇ ਮੰਡੀਆਂ 'ਚ ਲਿਆਂਦੀਆਂ ਉਹਨਾਂ ਦੀ ਮੰਡੀਆਂ 'ਚ ਲਿਆਂਦੀਆਂ ਫਸਲਾਂ ਨਹੀਂ ਵਿਕਦੀਆਂ।
ਜੀ
ਦੇਖੋ ਸਰਕਾਰਾਂ ਦੇ ਵਰਤਾਰੇ ਦੇਖੋ, ਕੇਂਦਰ ਸਤਾਰਾਂ ਫੀਸਦੀ ਤੋਂ ਪਿਛਲੇ ਦਿਨਾਂ 'ਤੇ ਇਨਫੋਰਮੇਸ਼ਨ ਜਾਣਕਾਰੀ ਤਾਂ ਆਈ ਕਿ ਜਿਹੜੀ ਸਤਾਰਾਂ ਫੀਸਦੀ ਨਮੀ ਆ ਉਹਦੇ 'ਚ ਕੋਈ ਛੋਟ ਦਿੱਤੀ ਜਾਏਗੀ।
ਬਿਲਕੁਲ
ਹੁਣ ਦੀਵਾਲੀ ਵੀ ਨਿਕਲ ਗਈ, ਅੱਧੀ ਪਚੱਧੀ ਫਸਲ ਵੇਚੀ ਜਾਏਗੀ, ਉਹ ਤੋਂ ਬਾਅਦ 'ਚ ਨਮੀ 'ਚ ਚੱਲ ਦਿੱਤੀ ਜਾਵੇ ਨਾ ਦਿੱਤੀ ਜਾਵੇ। ਅੱਧੇ ਕਿਸਾਨ ਤਾਂ ਵੈਸੇ ਲੁੱਟੇ ਗਏ, ਉਹਨਾਂ ਨੂੰ ਵੱਟਾ ਲੱਗਦਾ, ਸ਼ੈਲਰਾਂ ਵਾਲੇ ਲੈਣ ਨੂੰ ਤਿਆਰ ਨਹੀਂ, ਸਰਕਾਰੀ ਏਜੰਸੀਆਂ ਖਰੀਦਣ ਨੂੰ ਤਿਆਰ ਨਹੀਂ, ਤੇ ਪ੍ਰਾਈਵੇਟ ਵਾਲੇ ਘੱਟ ਕੀਮਤ ਦੇ ਉੱਤੇ ਖਰੀਦਿਆ।
ਬਿਲਕੁਲ
ਇਹੋ ਜਿਹੀ ਸਥਿਤੀ ਬਣੀ ਵੀ ਹੈ। ਕੁਝ ਬਿਮਾਰੀਆਂ ਨਾਲ ਫਸਲਾਂ ਤਬਾਹ ਹੋ ਗਈਆਂ।
ਕਿਸਾਨ ਤਾਂ ਵਿਚਾਰੇ, ਜਿਹੜਾ ਮੈਂ ਸੁਣ ਰਿਹਾ ਸੀਗਾ ਭਾਰਤੀ ਕਿਸਾਨ ਯੂਨੀਅਨ ਦਾ ਸਭ ਤੋਂ ਮਜ਼ਬੂਤ ਧੜਾ ਪੰਜਾਬ ਦੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਐਲਾਨ ਕੀਤਾ ਕਿ ਤੇਈ ਅਕਤੂਬਰ ਤੋਂ ਸੈਂਕੜੇ ਟਰੈਕਟਰ ਮਾਨਸਾ ਵਾਲੇ, ਫਰੀਦਕੋਟ ਵਾਲੇ, ਬਠਿੰਡਾ ਵਾਲੇ, ਸੰਗਰੂਰ ਵਾਲੇ ਉਹ ਲੈ ਕੇ ਜਿਹੜਾ ਹੈਗਾ ਹੜ੍ਹ ਪੀੜਤ ਖੇਤਰਾਂ ਜਾਣਗੇ। ਉੱਥੇ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਹੈਗੀਆਂ ਜਿਨ੍ਹਾਂ ਤੇ ਇੰਨੇ ਇੰਨੇ ਫੁੱਟ ਰੇਤ ਚੜ੍ਹ ਗਈ ਹੈ, ਉਹਨਾਂ ਨੂੰ ਸਾਫ਼ ਕੀਤਾ ਜਾਏਗਾ, ਰੇਤ ਹਟਾਇਆ ਜਾਏਗਾ ਤਾਂ ਕਿਤੇ ਬਿਜਾਈ ਹੋਏਗੀ ਜਾ ਕੇ। ਇਹੋ ਜਿਹੀ ਤਰਾਸਦੀ ਨਾਲ ਪੰਜਾਬ ਜੂਝ ਰਿਹਾ। ਇਸੇ ਕਰਕੇ ਮੈਂ ਕਿਹਾ ਕਿ ਪੰਜਾਬ ਦੀ ਕਾਹਦੀ ਦੀਵਾਲੀ ਹੈ, ਪੰਜਾਬ ਤਾਂ ਬੜੇ ਵੱਡੇ ਸੰਤਾਪ ਨੂੰ ਭੋਗ ਰਿਹਾ ਦੀਵਾਲੀ ਦੇ ਚੱਲਦਿਆਂ। ਜੀ।
ਜੀ ਸਿੱਧੂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਕਾਫੀ ਜ਼ਿਆਦਾ ਵੱਧ ਗਈਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਇੱਕ ਸੰਜੀਵ ਅਰੋੜਾ ਜੋ ਕੁਝ ਸਮੇਂ ਪਹਿਲਾਂ bjp ਦੇ ਵਿੱਚ ਸ਼ਾਮਲ ਹੋਏ ਸੀ, ਉਹਨਾਂ ਨੇ ਮੁੜ ਤੋਂ ਯੂ ਟਰਨ ਲੈਂਦੇ ਹੋਏ congress ਦੇ ਵਿੱਚ ਵਾਪਸੀ ਕਰ ਲਈ ਹੈ।
ਸੰਜੀਵ ਬਿੱਟੂ ਜੀ ਦਾ ਤੁਸੀਂ ਗੱਲ ਕਰ ਰਹੇ ਹੋ, ਦੇਖੋ ਪਟਿਆਲਾ ਦੇ ਐਕਸ ਮੇਅਰ, ਤੇ ਹੁਣ ਗੱਲ ਕਰ ਰਹੇ ਹਾਂ ਆਪਾਂ ਕੈਪਟਨ ਅਮਰਿੰਦਰ ਦੀ। ਕੈਪਟਨ ਅਮਰਿੰਦਰ ਪੰਜਾਬ ਦੇ ਮੁੱਖ ਮੰਤਰੀ ਤਾਂ ਕਈ ਵਾਰ ਰਹੇ ਹੈ, congress ਦੇ ਲੰਬਾ ਸਮਾਂ ਆਗੂ ਰਹੇ ਹੈ।
ਜੀ
ਕੋਈ ਜ਼ਮਾਨਾ ਸੀ ਜਦੋਂ ਪਟਿਆਲਾ ਸ਼ਹਿਰ ਕੈਪਟਨ ਅਮਰਿੰਦਰ ਦੇ ਸ਼ਹਿਰ ਨਾਲ ਜਾਣਿਆ ਜਾਂਦਾ ਸੀ, ਕਿਹਾ ਜਾਂਦਾ ਸੀ ਕਿ ਕੈਪਟਨ ਅਮਰਿੰਦਰ ਦਾ ਸ਼ਹਿਰ ਹੈ। ਉਸੇ ਸ਼ਹਿਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਔਰ ਉਸੇ ਸ਼ਹਿਰ ਦੇ ਸਾਬਕਾ ਮੇਅਰ ਦਾ, ਬਿੱਟੂ ਜੀ ਦਾ ਜ਼ਿਕਰ ਕਰ ਰਹੇ ਹਾਂ, ਜਿਹੜੇ ਕਿ ਜਦੋਂ ਕੈਪਟਨ ਅਮਰਿੰਦਰ ਨੇ congress ਚੋਂ ਛਲਾਂਗ ਲਗਾ ਕੇ ਭਾਜਪਾ ਚਲੇ ਗਏ ਤਾਂ ਬਿੱਟੂ ਹੋਣੀਂ ਵੀ ਇੱਦਾਂ ਦੇ ਹੋਰ ਬਹੁਤ ਸਾਰੇ ਸਾਥੀ ਭਾਜਪਾ ਚਲੇ ਗਏ। ਹੁਣ ਉਹੀ ਬਿੱਟੂ ਨੇ ਯੂ ਟਰਨ ਲੈ ਲਈ ਹੈ, ਭਾਜਪਾ ਛੱਡ ਕੇ ਕੱਲ੍ਹ ਜਿਹੜਾ congress ਲੀਡਰਸ਼ਿਪ ਹੈ ਉਹਨਾਂ ਦੀ ਮੌਜੂਦਗੀ 'ਚ ਉਹ ਫੇਰ congress 'ਚ ਆ ਗਏ ਹੈ। congress 'ਚ ਆਏ ਨਹੀਂ ਬਲਕਿ ਉਹਨਾਂ ਨੇ ਬਿਆਨ ਵੀ ਜਾਰੀ ਕੀਤਾ ਹੈ ਕਿ ਜਿਹੜੇ ਅਸੀਂ ਛੱਡ ਕੇ congress ਤੇ ਭਾਜਪਾ 'ਚ ਗਏ ਸੀ ਨਾ, ਕਈਆਂ ਦਾ ਕਹਿੰਦੇ ਹੁਣ ਦਮ ਜਿਹਾ ਘੁੱਟਦਾ ਹੈ ਤੇ ਇਸ ਕਰਕੇ ਵਾਪਸ ਆਉਣ ਨੂੰ ਤਿਆਰ ਬੈਠੇ। ਹੋਰ ਤਾਂ ਚਲੋ ਕਿਹੜੇ ਆਉਂਦੇ ਨਹੀਂ ਆਉਂਦੇ ਦੇਖਿਆ ਜਾਏਗਾ, ਪਰ ਕੈਪਟਨ ਅਮਰਿੰਦਰ ਲਈ ਤੇ ਖਾਸ ਤੌਰ ਤੇ ਮਹਾਰਾਣੀ ਪ੍ਰਨੀਤ ਕੌਰ ਲਈ, ਕਿਉਂਕਿ ਬਿੱਟੂ ਇੱਕ ਸਾਬਕਾ ਮੇਅਰ ਹੀ ਨਹੀਂ, ਪਟਿਆਲਾ ਦਾ ਇੱਕ ਵੱਡਾ ਹਿੰਦੂ ਚਿਹਰਾ ਵੀ ਹੈ ਔਰ ਭਾਜਪਾ ਨੂੰ ਇਸ ਵੇਲੇ ਇਹੋ ਜਿਹੇ ਚਿਹਰਿਆਂ ਦੀ ਬੇਹੱਦ ਲੋੜ ਹੈ। ਕੈਪਟਨ ਅਮਰਿੰਦਰ ਤਾਂ ਆਪਣੀ ਇੱਕ ਵੱਖਰੀ ਪਹਿਚਾਣ ਰੱਖਦੇ ਆ। ਸੋ ਬਿੱਟੂ ਦਾ ਜਿਹੜਾ ਹੈਗਾ ਭਾਜਪਾ ਛੱਡ ਕੇ congress ਜਾਣਾ, ਬਿਲਕੁਲ ਤੁਸੀਂ ਠੀਕ ਹੈ, ਲਾਜ਼ਮੀ ਤੌਰ ਤੇ ਹੈ ਕੈਪਟਨ ਅਮਰਿੰਦਰ ਤੇ ਭਾਰਤੀ ਜਨਤਾ ਪਾਰਟੀ ਲਈ ਇੱਕ ਵੱਡਾ ਝਟਕਾ, ਔਰ ਉਸ ਵੇਲੇ ਲੱਗਿਆ ਝਟਕਾ ਜਦੋਂ ਕਿ ਪੰਜਾਬ 'ਚ ਹੋਰ ਇੱਕ ਸਾਲ ਨੂੰ ਪੰਜਾਬ ਵਿਧਾਨ ਸਭਾ ਦੀਆਂ ਆਮ ਚੋਣਾਂ ਹੋਣ ਵਾਲੀਆਂ, ਕਿਉਂਕਿ ਕਿਹਾ ਤਾਂ ਇਹ ਜਾਂਦਾ ਕਿ ਧੜਾਧੜ ਲੋਕ ਜਿਹੜੇ ਗਏ, congress ਹੋਵੇ akalidal ਹੋਵੇ, ਉਹ ਛੱਡ ਛਡਾ ਕੇ ਜਿਹੜਾ ਹੈਗਾ ਭਾਜਪਾ ਜਾ ਰਹੇ। ਜੇ ਭਾਜਪਾ 'ਚੋਂ ਹੀ ਦੌੜਨੇ ਜਾਣੇ ਸ਼ੁਰੂ ਹੋ ਜਾਣ ਤਾਂ ਫਿਰ ਕਿਤੇ ਪਾਰਟੀ ਬਾਰੇ ਵੀ ਚੰਗਾ ਸੁਨੇਹਾ ਨਹੀਂ ਜਾਏਗਾ ਪੋਲੀਟੀਕਲ ਤੌਰ ਤੇ। ਜੀ।
ਜੀ ਸਿੱਧੂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਸਰਕਾਰਾਂ ਰਾਜ ਨੂੰ ਸਬਸਿਡੀਆਂ ਦੇ ਰਹੀਆਂ ਨੇ ਬਿਜਲੀ ਦੀਆਂ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਕਾਫੀ ਜ਼ਿਆਦਾ ਸਖਤ ਹੋ ਗਈ ਹੈ ਤੇ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਝਾੜ ਪਾਈ ਹੈ।
ਇਹ ਬਹੁਤ ਅਹਿਮ ਸਵਾਲ ਹੈ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ ਕਿ
ਜੀ।
ਦਸ ਹਜ਼ਾਰ ਕਰੋੜ ਰੁਪਏ ਦਾ ਬੋਝ ਇਸ ਵੇਲੇ ਬਿਜਲੀ ਸਬਸਿਡੀ ਦਾ ਜਿਹੜਾ ਪਾਵਰਕਾਮ ਤੇ ਪਿਆ ਹੋਇਆ, ਤੇ ਦਸ ਹਜ਼ਾਰ ਕਰੋੜ ਦਾ ਬੋਝ ਜਿਹੜਾ ਹੈਗਾ ਕਿਵੇਂ ਸਰਕਾਰਾਂ ਉਹ ਬੋਝ ਚੁੱਕਣਗੀਆਂ, ਕਿਉਂਕਿ ਪੈਸਾ ਤਾਂ ਸਰਕਾਰਾਂ ਵੱਲੋਂ ਹੀ ਆਉਣਾ ਹੈ। ਸੋ ਸਬਸਿਡੀ ਦੇ ਰੂਪ 'ਚ ਆਉਣਾ। ਇਸ ਵੇਲੇ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਤਿੰਨ ਸੌ ਯੂਨਿਟ ਤਾਂ ਹਰ ਪਰਿਵਾਰ ਨੂੰ ਮਾਫ ਹੈ।
ਜੀ।
ਜੇ ਤਿੰਨ ਸੌ ਯੂਨਿਟ ਤੱਕ ਬਿਜਲੀ ਕੋਈ ਫੂਕਦਾ ਤਾਂ ਉਹਦੀ ਬਿਜਲੀ ਦਾ ਬਿੱਲ ਨਹੀਂ ਕੋਈ ਉਹਦਾ, ਫ੍ਰੀ ਆਉਂਦੀ ਹੈ, ਚਾਹੇ ਕਿਸਾਨ ਹੈ, ਚਾਹੇ ਗਰੀਬ ਹੈ, ਚਾਹੇ ਕੋਈ ਵੀ ਹੈ। ਦੂਜੇ ਪਾਸੇ ਖੇਤੀ ਟਿਊਬਵੈੱਲਾਂ ਦੀ ਆਪਾਂ ਜਾਣਦੇ ਹੀ ਹਾਂ, ਜਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ ਉਸ ਵੇਲੇ ਤੋਂ ਤੁਰਿਆ ਆ ਰਿਹਾ ਖੇਤੀ ਟਿਊਬਵੈੱਲਾਂ ਲਈ ਮੁਫਤ ਬਿਜਲੀ। ਮੁਫਤ ਬਿਜਲੀ ਦੀ ਸ਼ੁਰੂਆਤ ਇਸ ਕਰਕੇ ਹੋਈ ਸੀ ਕਿ ਇੱਕ ਕਿਸਾਨ ਪਹਿਲਾਂ ਹੀ ਮੰਦਹਾਲੀ ਹਾਲਤ 'ਚ ਹੈ ਤੇ ਉਹਨਾਂ ਨੂੰ ਕੋਈ ਨਾ ਕੋਈ ਸਬਸਿਡੀ ਚਾਹੀਦੀ ਹੈ ਜਿਹਦੇ ਨਾਲ ਰਿਆਇਤ ਹੋ ਸਕੇ, ਕਿਸਾਨ ਆਪਣਾ ਜੀਵਨ ਨਿਰਵਾਹ ਸੌਖਾ ਕਰ ਸਕਣ, ਕਿਉਂਕਿ ਨਾ ਤਾਂ ਫਸਲਾਂ ਦੇ ਭਾਅ ਮਿਲਦੇ ਆ, ਬਹੁਤ ਸਾਰੀਆਂ ਮੁਸੀਬਤਾਂ ਜਿਵੇਂ ਆਪਾਂ ਹੜ੍ਹਾਂ ਦਾ ਜ਼ਿਕਰ ਕਰਕੇ ਹਟੇ ਹਾਂ, ਕਦੇ ਹੜ੍ਹ ਕਦੇ ਸੋਕਾ। ਇਸ ਕਰਕੇ ਬਿਜਲੀ ਦੀ ਜਿਹੜੀ ਜਿਹੜੀ ਖੇਤੀ ਟਿਊਬਵੈੱਲਾਂ ਦੀ ਜਿਹੜੀ ਬਿਜਲੀ ਸੀ ਉਹ ਮੁਫਤ ਕੀਤੀ ਗਈ ਸੀ। ਤੇ ਜੇ ਹੁਣ ਕੇਂਦਰ ਜਿਸ ਤਰ੍ਹਾਂ ਨਵੀਂ ਨੀਤੀ ਅਪਣਾ ਰਿਹਾ, ਉਹ ਕਈ ਪ੍ਰਪੋਜ਼ਲ ਲੈ ਕੇ ਆ ਰਿਹਾ ਜਿਹਦੇ ਮੁਤਾਬਕ ਇਹ ਹੈ ਕਿ ਜਿਹੜੇ ਰਾਜਾਂ 'ਚ ਐਡੇ ਵੱਡੇ ਵੱਡੇ ਬਿੱਲ ਪੈਂਡਿੰਗ ਪਏ ਆ, ਤਾਂ ਕੇਂਦਰ ਇੱਕ ਤਰੀਕੇ ਨਾਲ ਦਬਾਅ ਬਣਾ ਰਿਹਾ ਕਿ ਤੁਸੀਂ ਜਿਹੜੇ ਰਾਜ ਹੈਗੇ ਜਿਹੜੇ ਵੱਡੀਆਂ ਸਬਸਿਡੀਆਂ ਦੇ ਰਹੇ ਹੋ, ਆਪਣੀਆਂ ਸਬਸਿਡੀਆਂ ਖਤਮ ਕਰੋ। ਸੋ ਇੱਕ ਤਾਂ ਉਹਨਾਂ ਰਾਜਾਂ ਲਈ ਵੀ ਖਤਰੇ ਦੀ ਘੰਟੀ ਹੈ ਜਿਹੜੇ ਵੱਡੀਆਂ ਸਬਸਿਡੀਆਂ ਦੇ ਬਿੱਲ ਲੈ ਕੇ ਬੈਠੇ ਆ। ਉਹ ਕਹਿੰਦੇ ਜਾਂ ਤਾਂ ਅਦਾਇਗੀ ਕਰੋ ਤੇ ਨਹੀਂ ਜਿਹੜਾ ਹੈਗਾ ਬਿਜਲੀ ਦੇ ਬਿੱਲ ਲਾਓ। ਤੇ ਬਿਜਲੀ ਦੇ ਬਿੱਲ ਲੱਗਦੇ ਆ ਜਿਹੜਾ ਖੇਤੀ ਜਿਹੜੇ ਘਰਾਂ ਲਈ ਉਹ ਤਾਂ ਹੈ ਹੀ ਹੈ, ਜੇ ਖੇਤੀ ਟਿਊਬਵੈੱਲਾਂ ਦੇ ਜਿਹੜੇ ਬਿੱਲ ਹੈ ਜੋ ਵੀ ਲੱਗਣੇ ਸ਼ੁਰੂ ਹੋ ਜਾਂਦੇ ਤਾਂ ਬਹੁਤ ਵੱਡਾ ਪੰਜਾਬ ਦਾ ਇੱਕ ਵੱਡਾ ਅੰਦੋਲਨ ਸ਼ੁਰੂ ਹੋ ਜਾਏਗਾ। ਜਾਣੀ ਸੋਚਿਆ ਹੀ ਨਹੀਂ ਜਾ ਸਕਦਾ ਪੰਜਾਬ 'ਚ ਪੋਲੀਟੀਕਲ ਤੌਰ ਤੇ ਕੋਈ ਗੱਲ ਕਰੇ ਕਿ ਵੀ ਅੱਜ ਦੇ ਸਮੇਂ 'ਚ ਕਿਸਾਨਾਂ ਲਈ ਕੋਈ ਖੇਤੀ ਟਿਊਬਵੈੱਲ ਦੇ ਬਿੱਲ ਲੱਗ ਸਕਦੇ ਆ। ਭਾਜਪਾ ਜਾਂ ਕੇਂਦਰ ਸਰਕਾਰ ਲੱਗਦਾ ਕਿ ਉਸਨੇ ਵੀ ਇੱਕ ਤਰ੍ਹਾਂ ਦਾ ਪੱਤਾ ਜਿਹਾ ਸੁੱਟ ਕੇ ਦੇਖਿਆ ਕਿ ਦੇਖੋ ਕੀ ਪ੍ਰਤੀਕਰਮ ਹੁੰਦਾ, ਕਿਉਂਕਿ ਪੰਜਾਬ 'ਚ ਇੱਕ ਸਾਲ ਬਾਅਦ ਚੋਣਾਂ ਹੈ।
ਜੀ।
ਭਾਜਪਾ ਵੀ ਨਹੀਂ ਚਾਹੇਗੀ, ਭਾਜਪਾ ਨੂੰ ਪਹਿਲਾਂ ਹੀ ਪਤਾ ਹੈ ਕਿ ਕਿਸ ਕਦਰ ਜਿਹੜਾ ਹੈਗਾ ਕਿਸਾਨ ਅੰਦੋਲਨ ਹੋਇਆ ਸੀ ਤੇ ਕਿਵੇਂ ਕੇਂਦਰ ਸਰਕਾਰ ਨੂੰ ਯੂ ਟਰਨ ਮਾਰਨੀ ਪਈ ਸੀ। ਹੁਣ ਜੇ ਕਿਧਰੇ ਖੇਤੀ ਟਿਊਬਵੈੱਲਾਂ ਦੀ ਬਿਜਲੀ ਵਾਪਸ ਲਈ ਗਈ, ਸਬਸਿਡੀ ਜਿਹੜੀ ਵਾਪਸ ਲਈ ਗਈ ਔਰ ਉਹਦੇ ਤੇ ਬਿੱਲ ਲਾ ਦਿੱਤੇ ਗਏ, ਤਾਂ ਖੇਤੀ ਟਿਊਬਵੈੱਲਾਂ ਨੇ ਉੱਡਾ ਵੱਡਾ ਅੰਦੋਲਨ ਉੱਠੇਗਾ ਜਿੱਡਾ ਵੱਡਾ ਦਿੱਲੀ ਦਾ ਅੰਦੋਲਨ ਸੀ, ਉਸ ਨਾਲੋਂ ਵੀ ਵੱਡਾ ਅੰਦੋਲਨ ਹੋ ਸਕਦਾ। ਸੋ ਇਹ ਬਹੁਤ ਵੱਡਾ, ਕਿਉਂਕਿ ਇਸ ਵੇਲੇ ਕਿਸਾਨ ਆਗੂਆਂ ਨੇ ਤਾਂ ਕਹਿਣਾ ਵੀ ਸ਼ੁਰੂ ਕਰਤਾ ਕਿ ਜੀ ਇਹ ਕੇਂਦਰ ਦੀ ਚਾਲ ਹੈ, ਕਿਸਾਨਾਂ ਤੋਂ ਬਦਲਾ ਲੈਣਾ ਚਾਹੁੰਦੇ ਆ, ਕਿਉਂਕਿ ਕਿਸਾਨ ਕੇਂਦਰ ਦੀਆਂ ਨੀਤੀਆਂ ਨਾਲ ਸਹਿਮਤ ਨਹੀਂ, ਖੇਤੀ ਮਾਰੂ ਨੀਤੀਆਂ ਤੇ ਅੰਦੋਲਨ ਚਲਾ ਰਹੇ ਆ। ਇਸ ਕਰਕੇ ਕਿਸਾਨਾਂ ਨੂੰ ਸਬਕ ਸਿਖਾਉਣ ਲਈ ਕੇਂਦਰ ਇਹੋ ਜਿਹੇ ਨਵੇਂ ਤੋਂ ਨਵੇਂ ਪ੍ਰਸਤਾਵ ਲੈ ਕੇ ਆ ਰਿਹਾ ਕਿ ਕਿਸ ਕਦਰ ਇਹਨਾਂ ਦੇ ਜਿਹੜੇ ਮੁਫਤ ਜਿਹੜੀ ਬਿਜਲੀ ਦਿੱਤੀ ਜਾਂਦੀ ਟਿਊਬਵੈੱਲਾਂ ਨੂੰ ਉਹ ਵਾਪਸ ਲਈ ਜਾਵੇ। ਪ੍ਰਸਤਾਵ ਜ਼ਰੂਰ ਆਇਆ, ਪਰ ਬੀਇੰਗ ਏ ਜਰਨਲਿਸਟ ਜੇ ਪੋਲੀਟੀਕਲ ਤੌਰ ਤੇ ਮੈਂ ਦੇਖਦਾ ਤੇ ਇਹ ਕੰਮ ਇੰਨਾ ਸੌਖਾ ਨਹੀਂ ਹੈ। ਪੰਜਾਬ ਦੇ ਅੰਦਰ ਮੈਨੂੰ ਤਾਂ ਇਹ ਲੱਗਦਾ ਕਿ ਕੋਈ ਸਰਕਾਰ ਆ ਜੇ, ਮੌਜੂਦਾ ਸਰਕਾਰ ਨੇ ਤਾਂ ਕੀ ਬਿੱਲ ਆਉਣਾ, ਇੱਕ ਸਾਲ ਰਹਿ ਗਿਆ, ਸਵਾਲ ਹੀ ਨਹੀਂ ਪੈਦਾ ਹੁੰਦਾ।
ਕਿਉਂਕਿ ਕੋਈ ਵੀ ਆਪਣੇ ਆਪ 'ਚ ਪੋਲੀਟੀਕਲ ਨੇਤਾ ਹੋਵੇਗਾ, ਪਾਰਟੀ ਹੋਵੇਗੀ, ਖੂਹ 'ਚ ਛਲਾਂਗ ਨਹੀਂ ਮਾਰੇਗੀ। ਉਹ ਤੋਂ ਬਾਅਦ ਸੋਚਿਆ ਜਾ ਸਕਦਾ, ਪਰ ਕੇਂਦਰ ਨੇ ਇੱਕ ਤਰ੍ਹਾਂ ਦੀ, ਜਿਹਨੂੰ ਪੰਜਾਬੀ 'ਚ ਕਹਿੰਦੇ ਛਿੰਗੜੀ ਜਿਹੀ ਛੇੜਤੀ ਹੈ ਕਿ ਦੇਖਦੇ ਹਾਂ ਕੀ ਪ੍ਰਤੀਕਰਮ ਹੁੰਦਾ। ਇੱਕ ਤਰ੍ਹਾਂ ਦਾ ਰੌਲਾ ਰੱਪਾ ਤਾਂ ਸ਼ੁਰੂ ਹੋ ਹੀ ਗਿਆ ਨਾ, ਪਰ ਫੌਰੀ ਤੌਰ ਤੇ ਉਹਨੂੰ ਅਮਲੀ ਜਾਮਾ ਪਹਿਨਾਉਣਾ ਨਾ ਤਾਂ ਕਿਧਰੇ ਕੇਂਦਰ ਲਈ ਪੋਸੀਬਲ ਹੈ ਤੇ ਨਾ ਹੀ ਪੰਜਾਬ ਸਰਕਾਰ ਅਜਿਹਾ ਕਰ ਸਕਦੀ ਹੈ। ਜੀ।
ਜੀ ਸਿੱਧੂ ਸਾਹਿਬ, ਉਦੋਂ ਗੱਲ ਕੀਤੀ ਜਾਵੇ, ਜਦੋਂ ਦਾ ਆਰਪੀ ਸਿੰਘ ਦੇ ਵੱਲੋਂ ਦਿੱਲੀ ਦੇ ਸੀਐਮ ਨੂੰ ਇੱਕ ਚਿੱਠੀ ਲਿਖੀ ਗਈ ਹੈ, ਉਦੋਂ ਤੋਂ ਹੀ ਮੁੜ ਤੋਂ ਦਵਿੰਦਰ ਭੁੱਲਰ ਦੀਆਂ ਜਿਹੜੀਆਂ ਅਟਕਲਾਂ ਵਧੀਆਂ ਦਿਖ ਰਹੀਆਂ ਨੇ। ਆਖਿਰਕਾਰ ਇਹ ਮਾਮਲਾ ਕੀ ਹੈ ਕਿ ਮੁੜ ਤੋਂ ਜਿਹੜਾ ਗਰਮਾਂਦਾ ਦਿਖ ਰਿਹਾ ਹੈ?
ਦੇਖੋ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਇੱਕ ਵੱਡਾ ਅਹਿਮ ਮੁੱਦਾ ਹੈ, ਪਿਛਲੇ ਲੰਬੇ ਸਮੇਂ ਤੋਂ ਆਪਾਂ ਸਾਰੇ ਜਾਣਦੇ ਹਾਂ।
ਜੀ।
ਇੱਕ ਪਾਸੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੰਘ ਸਾਹਿਬਾਨ, ਵੱਖ-ਵੱਖ ਸਿੱਖ ਜਥੇਬੰਦੀਆਂ ਲਗਾਤਾਰ ਇਹ ਕਹਿ ਰਹੀਆਂ, ਆਖ ਰਹੇ ਹੈ ਕਿ ਜਿਹੜੇ ਬੰਦੀ ਸਿੰਘ ਆ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ, ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ। ਹੁਣ ਜਿੱਥੋਂ ਤੱਕ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਉਹਨਾਂ ਦਾ ਸਵਾਲ ਹੈ, ਇੱਕ ਤਾਂ ਉਹ ਬਿਮਾਰੀ ਤੋਂ ਪੀੜਤ ਹੈ, ਪਿਛਲੇ ਲੰਬੇ ਸਮੇਂ ਤੋਂ ਇਲਾਜ ਕਰਵਾ ਰਹੇ ਹੈ, ਇਸੇ ਕਰਕੇ ਉਹਨਾਂ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਅੰਮ੍ਰਿਤਸਰ ਤਬਦੀਲ ਕੀਤਾ ਗਿਆ ਸੀ। ਤੇ ਜਦੋਂ ਉਹਨਾਂ ਦੀ ਸਿਹਤ ਨਹੀਂ ਠੀਕ ਆ, ਲਗਾਤਾਰ ਇਲਾਜ ਕਰਵਾ ਰਿਹਾ, ਤਾਂ ਹੁਣ ਭਾਜਪਾ ਦੇ ਆਗੂ ਆ, ਸਪੋਕਸ ਪਰਸਨ ਹੈ ਕੇਂਦਰ ਦੇ ਆਰ ਪੀ ਸਿੰਘ, ਉਹਨਾਂ ਨੇ ਆਵਾਜ਼ ਉਠਾਈ ਹੈ। ਚੰਗੀ ਗੱਲ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਉਹਨਾਂ ਨੂੰ ਘਰ ਭੇਜਿਆ ਜਾਣਾ ਚਾਹੀਦਾ ਤਾਂ ਕਿ ਆਪਣੀ ਜ਼ਿੰਦਗੀ ਦੇ ਜਿਹੜੇ ਬਚਦੇ ਦਿਹਾੜੇ ਆਪਣੇ ਪਰਿਵਾਰ ਨਾਲ ਸੌਖਿਆਂ ਕੱਟ ਸਕਣ। ਉਹਦੇ ਚੱਲਦਿਆਂ ਜਿਹੜਾ ਹੈਗਾ ਆਰ ਪੀ ਸਿੰਘ ਨੇ ਜਿਹੜੀ ਇਸ ਵੇਲੇ ਦਿੱਲੀ ਸਰਕਾਰ ਹੈ, ਉਹਦੀ ਜਿਹੜੀ ਮੁੱਖ ਮੰਤਰੀ ਹੈ ਮਹਿਲਾ, ਉਹਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ, ਰੇਖਾ ਗੁਪਤਾ ਦੇ ਨਾਲ। ਉਹਨਾਂ ਨੂੰ ਕਿਹਾ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਜਿਹੜਾ ਕੇਸ ਹੈ ਉੱਤੇ ਹਮਦਰਦੀ ਨਾਲ ਵਿਚਾਰਿਆ ਜਾਵੇ। ਜਿਹੜੀ ਜਾਣਕਾਰੀ ਉਹਦੇ ਮੁਤਾਬਕ ਇਹ ਵੀ ਹੈ ਕਿ ਦਿੱਲੀ ਦੀ ਜਿਹੜੀ ਸਰਕਾਰ ਹੈ, ਦਿੱਲੀ ਦੀ ਆਪਣੀ ਸਰਕਾਰ, ਉਸ ਵੱਲੋਂ ਇਸ ਮਾਮਲੇ ਤੇ ਵਿਚਾਰਾਂ ਵੀ ਸ਼ੁਰੂ ਹੋ ਚੁੱਕੀਆਂ। ਹੋ ਸਕਦਾ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਜੇਲ੍ਹ ਤੋਂ ਰਾਹਤ ਮਿਲ ਸਕਦੀ, ਆਪਣੇ ਪਰਿਵਾਰ 'ਚੋਂ ਜਾ ਸਕਦੇ ਆ। ਮਨੁੱਖੀ ਕਦਰਾਂ ਕੀਮਤਾਂ ਦੀ ਜੇ ਗੱਲ ਕਰੀਏ, ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ ਹੈਗਾ ਉਹਨਾਂ ਨੂੰ ਜੇਲ੍ਹ 'ਚ ਰੱਖਣਾ। ਹਾਲਾਂਕਿ ਬਾਕੀ ਜਿਹੜੇ ਬੰਦੀ ਸਿੰਘ ਆ ਉਹ ਵੀ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਇਹਦੇ ਬਾਵਜੂਦ ਵੀ ਕੇਂਦਰ ਨੇ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ। ਬਾਵਜੂਦ ਦੇ ਲੱਖਾਂ ਲੱਖਾਂ ਦਸਤਖਤ ਕਰਵਾ ਕੇ ਦਿੱਤੇ ਗਏ, ਨਾ ਕੇਂਦਰ ਸਰਕਾਰ ਤੇ ਨਾ ਅਦਾਲਤਾਂ ਇਸ ਮੁੱਦੇ ਤੇ ਅਜੇ ਤੱਕ ਟਸ ਤੋਂ ਮਸ ਨਹੀਂ ਹੋਈਆਂ। ਪਰ ਇਹਦੇ ਮਾਮਲਿਆਂ ਦੇ ਵਿੱਚ ਫੌਰੀ ਤੌਰ ਤੇ ਫੈਸਲੇ ਲਏ ਜਾਣ ਦੀ ਲੋੜ ਹੈ, ਕਿਉਂਕਿ ਕੌਮਾਂਤਰੀ ਪੱਧਰ ਤੇ ਦੇਖਿਆ ਜਾਵੇ ਤੇ ਵੱਡਾ ਵੱਡਾ ਗੈਰ ਮਾਨਵੀ ਅਨਿਆਂ ਹੈ, ਇਨਸਾਫ ਨਹੀਂ ਹੈ, ਬੇਇਨਸਾਫੀ ਹੈ ਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ, ਬਜ਼ੁਰਗ ਹੋ ਚੁੱਕੇ ਆਗੂ ਔਰ ਜਿਹੜੇ ਹੈਗੇ ਕਈ ਬਿਮਾਰੀਆਂ ਤੋਂ ਪੀੜਤ ਨੂੰ ਫਿਰ ਵੀ ਕਿਉਂ ਨਹੀਂ ਜੇਲ੍ਹਾਂ ਚੋਂ ਰਿਹਾ ਕੀਤਾ ਜਾ ਰਿਹਾ? ਜੀ।
ਸਿੱਧੂ ਸਾਹਿਬ, ਉਧਰ ਗੱਲ ਕੀਤੀ ਜਾਵੇ, ਹਰਿਆਣਾ ਸਰਕਾਰ ਨੇ ਇੱਕ ਕਿਸਾਨਾਂ ਨੂੰ ਦੀਵਾਲੀ ਮੌਕੇ ਵੱਡਾ ਤੋਹਫਾ ਦਿੱਤਾ ਹੈ। ਕਿਹਾ ਜਾ ਰਿਹਾ ਹੈ ਕਿ ਹਰਿਆਣਾ ਸਰਕਾਰ ਨੇ ਪੰਦਰਾਂ ਰੁਪਏ ਪ੍ਰਤੀ ਕੁਇੰਟਲ ਜਿਹੜਾ ਗੰਨੇ ਦਾ ਰੇਟ ਵਧਾ ਦਿੱਤਾ ਹੈ।
ਬਿਲਕੁਲ, ਹਰਿਆਣਾ ਸਰਕਾਰ ਨੇ ਦੀਵਾਲੀ ਦੇ ਮੌਕੇ ਤੇ ਇੱਕ ਚੰਗਾ, ਤੁਸੀਂ ਜਿਹਦਾ ਜ਼ਿਕਰ ਕਰ ਰਹੇ, ਤੋਹਫਾ ਦਿੱਤਾ ਹੈ, ਕੀਮਤ ਵਧਾਈ ਹੈ ਔਰ ਹਰਿਆਣਾ ਸਰਕਾਰ ਨੇ ਦਾਅਵਾ ਵੀ ਕੀਤਾ ਕਿ ਜੋ ਇਸ ਵੇਲੇ ਗੰਨੇ ਦਾ ਰੇਟ ਹੈ ਕੌਮੀ ਪੱਧਰ ਤੇ ਸਾਰੇ ਦੇਸ਼ ਨਾਲੋਂ ਵਧੇਰੇ ਹੈ। ਹਾਲਾਂਕਿ ਜੋ ਪਿਛਲੇ ਦਿਨਾਂ 'ਚ ਕੀਮਤਾਂ ਵਧਾਈਆਂ ਗਈਆਂ ਸੀ ਤਾਂ ਉਦੋਂ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਪੰਜਾਬ ਦਾ ਰੇਟ ਗੰਨੇ ਦਾ ਸਭ ਤੋਂ ਵਧੇਰੇ ਹੈ, ਤੇ ਹੁਣ ਹਰਿਆਣਾ ਨੇ ਉਸ ਤੋਂ ਥੋੜ੍ਹਾ ਵਧਾ ਕੇ ਇਹ ਦਾਅਵਾ ਕਰ ਦਿੱਤਾ ਕਿ ਸਾਡਾ ਦੇਸ਼ ਸਭ ਤੋਂ ਵਧੇਰੇ ਗੰਨੇ ਦਾ ਭਾਅ ਹੈ। ਚੰਗੀ ਗੱਲ ਹੈ, ਪਰ ਮੈਂ ਇਹ ਸਮਝਦਾ ਕਿ ਗੰਨੇ ਦਾ ਭਾਅ ਵਧਾਉਣਾ ਤਾਂ ਚਲੋ ਇੱਕ ਰਾਹਤ ਵਾਲੀ ਗੱਲ ਹੈ ਹੀ ਹੈ, ਪਰ ਬਾਕੀ ਫਸਲਾਂ ਦੇ ਉੱਤੇ ਜਿਹੜੇ ਇਸ ਵੇਲੇ ਕਿਸਾਨ ਸੰਘਰਸ਼ ਕਰ ਰਿਹਾ ਖਾਦ ਤੇ ਐਮ ਐਸ ਪੀ ਦੇ ਮੁੱਦੇ ਨੂੰ ਲੈ ਕੇ, ਜਦੋਂ ਫਸਲਾਂ ਮਾਰਕੀਟ 'ਚ ਆਉਂਦੀਆਂ, ਹੁਣ ਹਰਿਆਣਾ 'ਚ ਵੀ ਇਹੀ ਹਾਲਤ ਹੈ। ਕਹਿਣ ਨੂੰ ਦਾਅਵੇਦਾਰੀਆਂ ਕਰਦੀ ਹੈ ਹਰਿਆਣਾ ਸਰਕਾਰ ਕਿ ਅਸੀਂ ਜੀ ਐਮ ਐਸ ਪੀ 'ਤੇ ਫਸਲ ਚੁੱਕਦੇ ਹਾਂ, ਪਰ ਜੇ ਉੱਥੇ ਮਕਈ ਦੀ ਗੱਲ ਕਰ ਲਈਏ, ਦਾਲ ਬੀਜਾਂ ਦੀ ਗੱਲ ਕਰ ਲਈਏ, ਤੇਲ ਬੀਜਾਂ ਦੀ ਗੱਲ ਕਰ ਲਈਏ, ਕਣਕ ਤੇ ਝੋਨੇ ਦੀ ਫਸਲ ਨੂੰ ਛੱਡ ਕੇ ਹੋਰ ਜਿਹੜੀਆਂ ਬਹੁਤੀਆਂ ਫਸਲਾਂ ਆ ਉਹ ਪ੍ਰਾਈਵੇਟ ਖੇਤਰ ਦੇ ਜਿਹੜੇ ਵਪਾਰੀ ਆ, ਕਾਰੋਬਾਰੀ ਚੁੱਕਦੇ ਆ। ਹੁਣ ਆਪਾਂ ਪੰਜਾਬ ਦਾ ਹੀ ਜੇ ਜ਼ਿਕਰ ਕਰੀਏ ਤਾਂ ਬਾਸਮਤੀ ਦੀ ਕੀਮਤ ਪਿਛਲੇ ਸਾਲ ਦੇ ਮੁਕਾਬਲੇ ਘੱਟੋ ਘੱਟ ਇੱਕ ਹਜ਼ਾਰ ਰੁਪਇਆ ਪ੍ਰਤੀ ਕੁਇੰਟਲ। ਇੱਕ ਪਾਸੇ ਤਾਂ ਘੱਟ ਝਾੜ ਹੈ, ਦੂਜੇ ਪਾਸੇ ਕੀਮਤ ਘੱਟ ਮਿਲਦੀ ਹੈ। ਸੋ ਗੰਨੇ ਦੀ ਕੀਮਤ ਵਧਾਉਣਾ ਚੰਗੀ ਗੱਲ ਹੈ, ਪਰ ਕੇਂਦਰ ਤੇ ਹਰਿਆਣਾ 'ਚ ਭਾਜਪਾ ਦੀ ਸਰਕਾਰ ਹੈ। ਜੇ ਭਾਜਪਾ ਸਰਕਾਰ ਹਰਿਆਣੇ ਵਾਲੀ ਇੰਨੀ ਹਮਦਰਦੀ ਰੱਖਦੀ ਹੈ ਤਾਂ ਉਹਨਾਂ ਨੂੰ ਜਿੱਦਾਂ ਪੰਜਾਬ ਵਾਲੇ ਕਹਿ ਰਹੇ, ਇਹਨਾਂ ਨੂੰ ਵੀ ਚਾਹੀਦਾ ਹਰਿਆਣਾ ਵਾਲਿਆਂ ਨੂੰ ਕਿ ਕੇਂਦਰ ਨਾਲ ਗੱਲਬਾਤ ਕਰਨ, ਬਾਕੀ ਫਸਲਾਂ 'ਤੇ ਵੀ ਐਮ ਐਸ ਪੀ ਦੇ ਨਾਲ ਫਸਲ ਚੁੱਕੀ ਜਾਵੇ, ਤਾਂ ਹੀ ਅਸਲ ਦੀਵਾਲੀ ਹੈ। ਇਹ ਦੀਵਾਲੀ ਤਾਂ ਐਵੇਂ ਦੀਵਾਲੀ ਲੰਘਣ ਦੇ ਨਾਲ ਹੀ ਮਿੱਠਾ ਮੂੰਹ ਹੋਏਗਾ, ਉਸ ਤੋਂ ਬਾਅਦ ਫਿਰ ਬਾਕੀ ਫਸਲਾਂ 'ਤੇ ਉਹੀ ਹਾਲ ਹੈ ਜੋ ਪਹਿਲਾਂ ਵਾਲਾ ਹੈ। ਜੀ।
ਜੀ ਸਿੱਧੂ ਸਾਹਿਬ, ਉਧਰ ਗੱਲ ਕਰ ਲਈ ਜਾਵੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ। ਡੋਨਲਡ ਟਰੰਪ ਜਦੋਂ ਤੋਂ ਸੱਤਾ ਦੇ ਵਿੱਚ ਆਏ ਨੇ, ਉਹਨਾਂ ਦੇ ਵੱਲੋਂ ਬੜੇ ਹੀ ਸਖਤ ਕਦਮ ਚੁੱਕੇ ਜਾ ਰਹੇ ਨੇ, ਪਰ ਇਸ ਵਿਚਾਲੇ ਖਬਰ ਇਹ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਕਿ ਡੋਨਲਡ ਟਰੰਪ ਦੀਆਂ ਜਿਹੜੀਆਂ ਨੀਤੀਆਂ ਨੇ ਉਸ ਦੇ ਵਿਰੁੱਧ ਲੋਕਾਂ ਦੇ ਵੱਲੋਂ, ਲੱਖਾਂ ਲੋਕਾਂ ਦੇ ਵੱਲੋਂ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੜਕਾਂ ਤੇ ਉਤਰ ਕੇ।
ਬਿਲਕੁਲ ਸਹੀ ਹੈ। ਇੱਕ ਤਾਂ ਦੇਖੋ ਜਿਹੜੇ ਪ੍ਰਵਾਸੀ ਹੈ ਉਹ ਆਪਣੇ ਤੌਰ ਤੇ ਬੇਚੈਨ ਹੈ, ਦੂਜੇ ਜਿਹੜੇ ਉੱਥੋਂ ਦੇ ਸਥਾਨਕ ਲੋਕ ਹੈ ਉਹਨਾਂ ਦਾ ਇੱਕ ਪਾਸੇ ਪ੍ਰਵਾਸੀ ਤੇ ਦੂਜੇ ਪਾਸੇ ਸਥਾਨਕ, ਇਸ ਤਰ੍ਹਾਂ ਦੇ ਟਕਰਾਅ ਵੀ ਬਣੇ ਹੋਏ ਹੈ। ਔਰ ਟਰੰਪ ਦੀਆਂ ਨੀਤੀਆਂ ਇਕੱਲਾ ਅਮਰੀਕਾ ਲਈ ਨਹੀਂ, ਬਾਕੀ ਦੇਸ਼ਾਂ ਲਈ ਵੀ। ਹੁਣ ਆਏ ਦਿਨ ਜਿਸ ਕਦਰ ਜਿਹੜਾ ਹੈਗਾ ਭਾਰਤ ਦੇ ਲਈ ਵਿਖੜਾ ਖੜਾ ਕਰਦੇ ਆ, ਕਈ ਵਾਰੀ ਤਾਂ ਇਸ ਤਰ੍ਹਾਂ ਲੱਗਦਾ ਕਿ ਵੀ ਜਿਵੇਂ ਉਹ ਕੋਈ ਭਾਰਤ ਸਰਕਾਰ ਦੇ ਸਪੋਕਸ ਪਰਸਨ ਹੁੰਦੇ ਆ। ਯਾਨੀ ਬੜਾ ਦਿਲਚਸਪ ਸਥਿਤੀ ਬਣੀ ਵੀ ਹੈ ਕਿ ਅਮਰੀਕਨ ਰਾਸ਼ਟਰਪਤੀ ਟਰੰਪ ਆਵਾਜ਼ ਕੋਈ ਨਾ ਕੋਈ ਇਸ ਤਰ੍ਹਾਂ ਦਾ ਬਿਆਨ ਦਿੰਦੇ ਆ ਕਿ ਜੀ ਹੁਣ ਭਾਰਤ ਜਿਹੜਾ ਹੈਗਾ ਰਸ਼ੀਅਨ ਤੇਲ ਨਹੀਂ ਖਰੀਦੇਗਾ, ਰਸ਼ੀਆ ਤੋਂ ਤੇਲ ਨਹੀਂ ਲਏਗਾ।
ਭਾਰਤ ਕਹਿੰਦਾ ਜੀ ਇਹੋ ਜਿਹਾ ਤਾਂ ਅਸੀਂ ਕੋਈ ਫੈਸਲਾ ਨਹੀਂ ਲਿਆ। ਇੱਦਾਂ ਹੀ ਪਹਿਲਾਂ ਜਦੋਂ ਭਾਰਤ ਤੇ ਪਾਕਿਸਤਾਨ ਦਾ ਯੁੱਧ ਸੀ, ਉਸ ਮਾਮਲੇ 'ਚ ਟਰੰਪ ਨੇ ਇਹ ਗੱਲ ਕੀਤੀ ਕਿ ਜੀ ਮੈਂ ਯੁੱਧ ਬੰਦ ਕਰਾਇਆ। ਭਾਰਤ ਵਾਲਿਆਂ ਨੂੰ ਕਹਿਣਾ ਪਿਆ ਕਿ ਜੀ ਇਹੋ ਜਿਹੀ ਕੋਈ ਗੱਲ ਨਹੀਂ। ਬਾਅਦ 'ਚ ਕਿਤੇ ਲੇਟ ਜਾ ਕੇ ਪਤਾ ਨਹੀਂ ਕਿਉਂ ਫਿਰ ਪਾਕਿਸਤਾਨ ਵਾਲਿਆਂ ਨੇ ਵੀ ਕਿਹਾ ਨਹੀਂ ਜੀ, ਅਮਰੀਕਾ ਦਾ ਕੋਈ ਦਖਲ ਨਹੀਂ। ਸੋ ਇਸ ਵੇਲੇ ਜਿਹੜਾ ਟਰੰਪ ਹੈਗੇ ਅਮਰੀਕਨ ਰਾਸ਼ਟਰਪਤੀ, ਉਹ ਜਿੱਥੇ ਕੌਮੀ ਪੱਧਰ ਤੇ ਵੱਡੇ ਚੌਧਰੀ ਬਣਨ ਦੀ ਕੋਸ਼ਿਸ਼ ਕਰ ਰਿਹਾ। ਪਿਛਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਆ, ਜਿਹੜਾ ਕੌਮਾਂਤਰੀ ਪੱਧਰ ਦਾ ਅਮਨ ਦਾ ਅਵਾਰਡ ਹੁੰਦਾ, ਇਨਾਮ ਹੁੰਦਾ, ਉਹ ਵੀ ਟਰੰਪ ਨੇ ਬੜੀਆਂ ਦਾਅਵੇਦਾਰੀਆਂ ਕੀਤੀਆਂ ਕਿ ਜੀ ਮੈਂ ਇੰਨੇ ਯੁੱਧ ਬੰਦ ਕਰਾਏ, ਇੰਨੀਆਂ ਜੰਗਾਂ ਬੰਦ ਕਰਾਈਆਂ ਤੇ ਅਵਾਰਡ ਮੈਨੂੰ ਮਿਲਣਾ ਚਾਹੀਦਾ। ਉਹਨੂੰ ਨਹੀਂ ਮਿਲਿਆ, ਬਲਕਿ ਇੱਕ ਛੋਟਾ ਜਿਹਾ ਮੁਲਕ ਹੈ, ਉਹਦੇ ਜਿਹੜੇ ਵਿਰੋਧੀ ਧਿਰ ਦੀ ਆਗੂ ਹੈ, ਉਸ ਨੂੰ ਅਵਾਰਡ ਮਿਲਿਆ। ਸੋ ਇਹੋ ਜਿਹੀਆਂ ਸਥਿਤੀਆਂ ਦੇ ਚੱਲਦਿਆਂ ਟਰੰਪ ਨੂੰ ਆਪਣੇ ਮੁਲਕ ਦੇ ਅੰਦਰ ਤੇ ਬਾਹਰ ਕਈ ਵੱਡੀਆਂ ਔਖੀਆਂ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ, ਔਰ ਉਹਦੇ ਲਈ ਕੋਈ ਹੋਰ ਜ਼ਿੰਮੇਵਾਰ ਨਹੀਂ, ਟਰੰਪ ਦੀਆਂ ਆਪਣੀਆਂ ਨੀਤੀਆਂ ਹੀ ਆ ਇਹ ਪਰੇਸ਼ਾਨੀਆਂ ਜਿਹਦੇ ਕਰਕੇ ਖੜੀਆਂ ਹੋ ਰਹੀਆਂ। ਜੀ
ਜੀ ਸਿੱਧੂ ਸਾਹਿਬ, ਉਧਰ ਗੱਲ ਕਰ ਲਈ ਜਾਵੇ ਹੁਣ ਕੈਨੇਡਾ ਦੀ ਵੀ, ਤਾਂ ਕੈਨੇਡਾ ਦੇ ਵਿੱਚ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਕੈਨੇਡਾ ਜਿਹੜਾ ਹੈ ਇਮੀਗ੍ਰੇਸ਼ਨ ਇਮੀਗ੍ਰਾਂਟਸ ਦੇ ਲਈ ਦਰਵਾਜ਼ੇ ਖੋਲ੍ਹ ਰਿਹਾ ਤੇ ਉਹਨਾਂ ਨੇ ਕਿਹਾ ਹੈ ਕਿ ਐਕਸਪ੍ਰੈਸ ਐਂਟਰੀ ਰਾਹੀਂ ਜਿਹੜਾ ਹੈ ਲੋਕਾਂ ਨੂੰ ਪੀਆਰ ਦਾ ਸੱਦਾ ਦਿੱਤਾ ਹੈ।
ਦੇਖੋ, ਪੀਆਰ ਦੇ ਜੇ ਮੁੱਦੇ ਦੀ ਗੱਲ ਕਰਦੇ ਹਾਂ, ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ, ਕੌਮਾਂਤਰੀ ਪੱਧਰ ਉੱਤੇ ਵੱਡਾ ਮਾਮਲਾ ਬਣਿਆ ਹੋਇਆ, ਚਾਹੇ ਅਮਰੀਕਾ ਦੀ ਗੱਲ ਕਰ ਲਈਏ, ਚਾਹੇ ਆਪਾਂ ਕੈਨੇਡਾ ਦੀ ਗੱਲ ਕਰ ਲਈਏ, ਇਹਦੇ ਤੇ ਵੱਡਾ ਬੁਨਿਆਦੀ ਸਵਾਲ ਹੈ। ਬਾਰ-ਬਾਰ ਸਾਡੇ ਮੁਲਕ ਦੇ ਅੰਦਰ ਵੀ ਇਸ ਮੁੱਦੇ ਤੇ ਆਵਾਜ਼ ਉੱਠ ਰਹੀ ਹੈ ਕਿ ਆਪਣੇ ਦੇਸ਼ ਜਦੋਂ ਹੈਗਾ ਆਪਣੇ ਭਵਿੱਖ ਨੂੰ, ਆਪਣੇ ਨੌਜਵਾਨਾਂ ਨੂੰ ਉਹਨੂੰ ਨਹੀਂ ਸਾਂਭ ਸਕਦੇ, ਉਹਨਾਂ ਲਈ ਬਣਦੇ ਰੁਜ਼ਗਾਰ ਨਹੀਂ ਦੇ ਸਕਦੇ, ਤਾਂ ਬਾਹਰਲੇ ਮੁਲਕਾਂ ਵੱਲੋਂ ਚਾਹੇ ਕੈਨੇਡਾ ਚਾਹੇ ਅਮਰੀਕਾ ਆਪਣੇ ਮੁਤਾਬਕ ਕਈ ਵਾਰੀ ਉਹ ਸਹੂਲਤਾਂ ਦਿੰਦੇ ਹੈ, ਕਈ ਵਾਰੀ ਸਹੂਲਤਾਂ ਬੰਦ ਕੀਤੀਆਂ ਜਾਂਦੀਆਂ, ਕਿਸੇ ਇੱਕ ਵਰਗ ਨੂੰ ਦਿੰਦੇ ਹੈ, ਦੂਜੇ ਵਰਗ ਨੂੰ ਘਟਾਉਂਦੇ ਹੈ। ਅਸਲ ਤਾਂ ਇਹ ਠੀਕ ਹੈ ਕਿ ਸਟੱਡੀ ਲਈ ਜਾਣਾ ਜਾਂ ਕੋਈ ਵੱਡੀ ਸਟੱਡੀ ਕਰਕੇ ਇੱਥੇ ਹਿੰਦੁਸਤਾਨ 'ਚ ਪੜ੍ਹ ਕੇ ਕਿਸੇ ਵੱਡੇ ਰੁਜ਼ਗਾਰ 'ਤੇ ਜਾਣਾ ਤਾਂ ਚੰਗੀ ਗੱਲ ਹੋ ਸਕਦੀ ਹੈ, ਪਰ ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਬਣੀਆਂ ਹੋਈਆਂ ਉਹਦੇ ਚੱਲਦਿਆਂ, ਜਿਵੇਂ ਪਿਛਲੇ ਸਮੇਂ 'ਚ ਆਪਾਂ ਜਾਣਦੇ ਹਾਂ ਸਾਡੇ ਮੁਲਕ 'ਚ ਜਹਾਜ਼ਾਂ ਦੇ ਜਹਾਜ਼ ਪੜ੍ਹ ਕੇ ਭਰ ਕੇ ਜਿਹੜੇ ਹੈਗੇ ਕਦੇ ਕੈਨੇਡਾ ਜਾ ਰਿਹਾ, ਇੰਗਲੈਂਡ ਜਾ ਰਿਹਾ, ਅਮਰੀਕਾ ਜਾ ਰਿਹਾ, ਉਹ ਹੁਣ ਉਹਨਾਂ ਦੇਸ਼ਾਂ ਦੇ ਅੰਦਰ ਉੱਥੋਂ ਦੇ ਜਿਹੜੇ ਸਥਾਨਕ ਲੋਕ ਹੈ ਰੁਜ਼ਗਾਰ ਨੂੰ ਲੈ ਕੇ ਉੱਥੇ ਵਿਰੋਧ ਹੋ ਰਿਹਾ। ਸਰਕਾਰਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਂ, ਸਰਕਾਰਾਂ ਆਪਣੇ ਤੌਰ 'ਤੇ ਕੋਈ ਤਬਦੀਲੀਆਂ ਕਰਦੀਆਂ, ਪਰ ਇਹਦਾ ਪੱਕਾ ਹੱਲ ਕੋਈ ਨਹੀਂ ਹੁੰਦਾ। ਜਿਹੜਾ ਬਾਹਰ ਪ੍ਰਵਾਸੀ ਗਿਆ ਉਹਦੇ ਲਈ ਅਸਥਿਰਤਾ ਤੇ ਗੈਰ ਯਕੀਨੀ ਦਾ ਮਾਹੌਲ ਅੱਜ ਕੱਲ੍ਹ ਕੇਵਲ ਇੱਕ ਜਗ੍ਹਾ ਨਹੀਂ ਬਲਕਿ ਦੁਨੀਆ ਭਰ 'ਚ ਹੀ ਪ੍ਰਵਾਸੀਆਂ ਦੇ ਖਿਲਾਫ ਆਵਾਜ਼ ਉੱਠ ਰਹੀ ਹੈ।
ਜੀ ਜੀ
ਇਹ ਮੈਂ ਸਮਝਦਾ ਕਿ ਕਿਸੇ ਇੱਕ ਮੁਲਕ ਦਾ ਮੁੱਦਾ ਨਹੀਂ ਬਲਕਿ ਪੂਰੀ ਦੁਨੀਆ 'ਚ ਵੱਡਾ ਮੁੱਦਾ ਪ੍ਰਵਾਸੀਆਂ ਦਾ ਇਸ ਵੇਲੇ ਬਣਦਾ ਨਜ਼ਰ ਆ ਰਿਹਾ। ਜੀ
ਜੀ ਬਿਲਕੁਲ ਸਿੱਧੂ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਮਿਹਰਬਾਨੀ।
ਸੋ ਦਰਸ਼ਕੋ, news ਬਿਹਾਈਂਡ news ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।